ਚੈਨਲ Des Duaaba ਦੇ ਸਾਰੇ ਵੀਵਰਸ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ, ਆਦਾਬ ਜੀਓ। ਦੋਸਤੋ, ਮੈਂ ਤੁਹਾਡੀ ਆਪਣੀ ਭੈਣ ਗੁਰਮੀਤ ਕੌਰ ਸੰਧਾ ਤੁਹਾਡੇ ਰੂਬਰੂ ਹਾਜ਼ਰ ਹਾਂ ਚੈਨਲ Des Duaaba ਰਾਹੀਂ। ਇਸ ਚੈਨਲ ਤੋਂ ਤੁਸੀਂ ਪਹਿਲਾਂ ਵੀ ਸੈਂਕੜੇ ਗੀਤ ਸੁਣੇ ਨੇ ਤੇ ਅੱਜ ਵੀ ਮੈਂ ਤੁਹਾਡੇ ਲਈ ਇੱਕ ਤ੍ਰਿੰਜਣਾ ਦਾ ਗੀਤ ਹੀ ਲੈ ਕੇ ਆਈ ਹਾਂ। ਇਹਨਾਂ ਗੀਤਾਂ ਨੂੰ ਤੁਸੀਂ ਹਮੇਸ਼ਾ ਪਿਆਰ ਦਿੰਦੇ ਰਹੇ ਹੋ ਤੇ ਲੋਕ ਗੀਤਾਂ ਦੇ ਇਸ ਸਫ਼ਰ ਵਿੱਚ ਤੁਸੀਂ ਮੇਰਾ ਸਾਥ ਬਾਖੂਬੀ ਨਿਭਾਇਆ ਹੈ ਤੇ ਹੁਣ ਵੀ ਮੈਂ ਅਗਾਂਹ ਉਮੀਦ ਕਰਦੀ ਹਾਂ ਕਿ ਇਸੇ ਤਰ੍ਹਾਂ ਤੁਸੀਂ ਮੇਰੇ ਨਾਲ ਨਾਲ ਇਸ ਸਫ਼ਰ ਤੇ ਤੁਰਦੇ ਰਹੋਗੇ। ਤੋ ਲਓ, ਅੱਜ ਵਾਲਾ ਗੀਤ ਸੁਣੋ। ਦੇ ਗਿਆ ਗਲ ਨੂੰ ਕੜਾ ਕੇ ਰਾਣੀ ਹਾਰ, ਬਸਰੇ ਨੂੰ ਤੁਰ ਨੀ ਗਿਆ, ਕੇ ਬਸਰੇ ਨੂੰ ਤੁਰ ਨੀ ਗਿਆ। ਉਹਨੂੰ ਜਾਣੇ ਦਾ ਸੀ ਇੰਨਾ ਸ਼ੌਕ, ਸਈਓ ਮੈਨੂੰ ਵੀ ਭੁੱਲ ਗਿਆ, ਸਈਓ ਮੈਨੂੰ ਵੀ ਭੁੱਲ ਗਿਆ। ਉਹ ਤਾਂ ਤੁਰ ਗਿਆ ਹਨੇਰੀ ਅੱਧੀ ਰਾਤ, ਕਿਸੇ ਨੂੰ ਕੁਛ ਦੱਸ ਨਾ ਗਿਆ, ਕਿਸੇ ਨੂੰ ਕੁਛ ਦੱਸ ਨਾ ਗਿਆ। ਮੈਂ ਤਾਂ ਰੋਂਦੀ ਰਹੀ ਸਾਰੀ ਰਾਤ, ਰੁਮਾਲ ਮੇਰਾ ਭਿੱਜ ਨੀ ਗਿਆ, ਰੁਮਾਲ ਮੇਰਾ ਭਿੱਜ ਨੀ ਗਿਆ। ਮੈਂ ਸੁਕਾਉਂਦੀ ਰਹੀ ਸਾਰੀ ਰਾਤ, ਸੁਕਾਉਂਦੀ ਨੂੰ ਦਿਨ ਚੜ੍ਹ ਗਿਆ, ਕਿ ਸੁਕਾਉਂਦੀ ਨੂੰ ਦਿਨ ਚੜ੍ਹ ਗਿਆ। ਮੇਰਾ ਕਿਸੇ ਵੀ ਨਾ ਪੁੱਛਿਆ ਸੀ ਹਾਲ, ਸਈਓ ਮੇਰਾ ਮਨ ਡੋਲਿਆ, ਸਈਓ ਮੇਰਾ ਮਨ ਡੋਲਿਆ।
ਦੇ ਗਿਆ ਹੱਥਾਂ ਨੂੰ ਕੜਾ ਕੇ ਵੰਗਾਂ ਚਾਰ, ਬਸਰੇ ਨੂੰ ਤੁਰ ਨੀ ਗਿਆ, ਕੇ ਬਸਰੇ ਨੂੰ ਤੁਰ ਨੀ ਗਿਆ। ਉਹਨੂੰ ਜਾਣੇ ਦਾ ਸੀ ਐਨਾ ਸ਼ੌਕ, ਸਈਓ ਮੈਨੂੰ ਵੀ ਭੁੱਲ ਗਿਆ, ਸਈਓ ਮੈਨੂੰ ਵੀ ਭੁੱਲ ਗਿਆ। ਉਹ ਤਾਂ ਤੁਰਿਆ ਹਨੇਰੀ ਅੱਧੀ ਰਾਤ, ਕਿਸੇ ਨੂੰ ਕੁਛ ਦੱਸ ਨਾ ਗਿਆ, ਕਿਸੇ ਨੂੰ ਕੁਛ ਦੱਸ ਨਾ ਗਿਆ। ਮੈਂ ਤਾਂ ਰੋਂਦੀ ਰਹੀ ਸਾਰੀ ਰਾਤ, ਸਾਲੂ ਮੇਰਾ ਭਿੱਜ ਨੀ ਗਿਆ, ਕਿ ਸਾਲੂ ਮੇਰਾ ਭਿੱਜ ਨੀ ਗਿਆ। ਮੈਂ ਸੁਕਾਉਂਦੀ ਰਹੀ ਸਾਰੀ ਰਾਤ, ਸੁਕਾਉਂਦੀ ਨੂੰ ਦਿਨ ਚੜ੍ਹ ਗਿਆ, ਕਿ ਸੁਕਾਉਂਦੀ ਨੂੰ ਦਿਨ ਚੜ੍ਹ ਗਿਆ। ਮੇਰਾ ਕਿਸੇ ਵੀ ਨਾ ਪੁੱਛਿਆ ਸੀ ਹਾਲ, ਸਈਓ ਮੇਰਾ ਮਨ ਡੋਲਿਆ, ਸਈਓ ਮੇਰਾ ਮਨ ਡੋਲਿਆ। ਲੋ ਜੀ, ਇਹ ਗੀਤ ਮੈਂ ਜਿੰਨਾ ਗਾਇਆ, ਇਹ ਟੱਪੇ ਸਾਰੇ ਇਸੇ ਤਰ੍ਹਾਂ ਹੀ ਗਾਉਣੇ ਨੇ ਤੇ ਤੁਸੀਂ ਗਹਿਣੇ ਹੋਰ ਗਿਣ ਸਕਦੇ ਹੋ ਤੇ ਹੋਰ ਗਹਿਣਿਆਂ ਦੇ ਨਾਲ ਇਹਨਾਂ ਦੇ ਇਹ ਗੀਤ ਜਿਹੜਾ ਹੋਰ ਲੰਮਾ ਹੋ ਜਾਊਗਾ। ਤੇ ਜੇ ਕੋਈ ਸ਼ੌਕੀਨ ਭੈਣ ਇਸ ਨੂੰ ਕਿਸੇ ਵਿਆਹ ਸ਼ਾਦੀ ਵਿੱਚ ਗਾਉਣਾ ਚਾਹੇ ਤਾਂ ਇਹ ਬਹੁਤ ਸੋਹਣਾ ਤੇ ਸੌਖਾ ਗੀਤ ਹੈ। ਹੁਣ ਗੁਰਮੀਤ ਸੰਧਾ ਨੂੰ ਦਿਓ ਆਗਿਆ, ਰੱਬ ਰਾਖਾ।